ਸਭ ਤੋਂ ਪਹਿਲਾਂ ਬਾਈ ਵਾਰੀ ਆ ਗਈ ਅੱਜ ਚੂਚਿਆਂ ਦੀ। ਚੂਚੇ ਖੋਲ੍ਹ ਦਈਏ, ਇਹ ਬਹੁਤ ਤਕਲੀਫ 'ਚ ਨੇ। ਖੜ੍ਹ ਜਾਓ ਇੱਕ ਮਿੰਟ। ਓਹੋ, ਆ ਜਾਓ ਬਾਈ। ਹੋ ਗਏ ਦੇਖੋ ਤਾਂ ਕਾਇਮ ਪੂਰੇ। ਲੈ, ਖੁੱਡੇ ਦੀ ਤਿਆਰੀ ਕਰ ਰਹੇ ਆ ਵੀ ਖੁੱਡਾ ਪਾਉਣਾ ਨਵਾਂ। ਇੱਟਾਂ ਲਿਆਂਦੀਆਂ ਥੋੜ੍ਹੀਆਂ ਜਿਹੀਆਂ, ਇੱਕ ਗੇੜਾ ਲਾਇਆ ਇੱਟਾਂ ਦਾ, ਬਾਕੀ ਹੋਰ ਸਮਾਨ ਲੈ ਕੇ ਆਉਂਦੇ ਆ। ਨਿਰਭੈ ਸਿੰਘ ਆਹ ਫਿਰਦਾ। ਜਿਹੜੀ ਕੱਲ੍ਹ ਕਬੂਤਰੀ ਆਪਣੀ ਉਧਰ ਬੈਠ ਗਈ ਤੀ ਜਾ ਕੇ, ਆਹ ਆ ਗਈ। ਇਹਨਾਂ ਨੂੰ ਪਹਿਲਾਂ ਦਾਣਾ ਪਾਣੀ ਪਾਈਏ। ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟ ਆ ਸਾਰਿਆਂ ਦੇ, ਚੂਚੇ ਵੀ ਖੋਲ੍ਹ ਤੇ, ਤੇ ਖੁੱਡੇ ਨੂੰ ਇੱਟਾਂ ਵੀ ਦੂਜਾ ਗੇੜਾ ਲਾਉਣ ਲੱਗੇ ਨੇ। ਭਾਊ ਡੰਗਰ ਡੁੰਗਰ ਬੰਨ੍ਹਦਾ ਤੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਬਾਈ, ਲੱਗੇ ਹੋਏ ਨੇ ਸਾਰੇ ਹੀ ਚੁਗਣ। ਤੇ ਦੋ ਕਬੂਤਰ ਛਤਰੀ ਤੇ ਬਿਠਾਏ ਆ, ਦੋ ਉਡਾਏ ਹੋਏ ਨੇ। ਉੱਪਰ ਤਾਂ ਕਾਫੀ ਨੇ ਹੁਣ, ਐ ਨਹੀਂ ਪਤਾ ਲੱਗਦਾ, ਤੁਹਾਨੂੰ ਬਾਅਦ ਚ ਉੱਪਰ ਜਾ ਕੇ ਦਿਖਾਊਂਗਾ। ਇੱਕ ਤਾਂ ਕੱਛ ਟੂਸੇ ਵਾਲਾ ਇੱਧਰ ਨੂੰ ਗਿਆ, ਹੁਣ ਤੁਹਾਨੂੰ ਦਿਖਾ ਦਿੰਦਾ। ਤੇ ਚੁਗ ਚੱਕ ਰਹੇ ਨੇ, ਬੱਚਿਆਂ ਨੂੰ ਬਾਅਦ ਚ ਚੋਗਾ ਦੇ ਦਿੰਨੇ ਆ ਆਪਾਂ, ਇਹਨੂੰ ਦਾਣਾ ਪਾਣੀ ਜਿਹਾ ਚੁਗਣ ਦਿਓ ਇਹਨਾਂ ਨੂੰ। ਹੁਣ ਪਹੁੰਚ ਗਏ ਬਈ ਆਪਾਂ ਕੋਠੇ ਤੇ, ਤੇ ਪੇਂਟ ਮਾਰਨ ਲੱਗੇ ਆ ਇਹਨਾਂ ਨੂੰ, ਐਂਗਲਾਂ ਨੂੰ, ਪਾਈਪਾਂ ਨੂੰ, ਕਿਉਂਕਿ ਇਹ ਢਾਂਚੇ ਜਿਹੇ ਨੂੰ ਮਾਰ ਦਈਏ, ਉਹਦੇ ਬਾਅਦ ਜਾਲੀ ਲਵਾਵਾਂਗੇ। ਬਾਅਦ ਚ ਪੇਂਟ ਨਹੀਂ ਹੁੰਦਾ, ਆਪਾਂ ਥੱਲੇ ਵਾਲੇ ਨੂੰ ਦੇਖਿਆ ਹੀ ਹੈ, ਬਾਅਦ ਚ ਪੇਂਟ ਹੋਇਆ ਨਹੀਂ ਚੱਜ ਨਾਲ। ਤੇ ਕਬੂਤਰ ਦੋ ਨਵੇਂ ਬਿਠਾਏ ਨੇ, ਗੁਲਾਬੀ ਫੁੱਟਾ ਗੁਲਾਬੀ ਬੈਠਾ, ਕੱਛ ਟੂਸਾ ਪੂੰਛ, ਤੇ ਇਹ ਬੈਠੇ ਨੇ। ਤਾਰੂ ਹੋਣੀ ਥੱਲੇ ਲੱਗੇ ਹੋਏ ਨੇ ਬਾਈ ਖੁੱਡਾ ਪਾਉਣ। ਆਹ ਦੇਖੋ ਭਾਊ ਸਿੰਘ ਖੜ੍ਹਾ, ਠੀਕ ਆ, ਤੇ ਬਾਈ ਖੜ੍ਹਾ, ਬਾਕੀ ਕਬੂਤਰ ਇੱਧਰ ਛੱਡੇ ਹੋਏ ਨੇ ਆਪਾਂ ਨੇ। ਚਲੋ ਹੁਣ ਆਪਾਂ ਪੇਂਟ ਪੂੰਟ ਮਾਰ ਲਈਏ। ਜਾਲ ਨੂੰ ਰੰਗ ਰੁੰਗ ਕਰਤਾ ਤਾ ਬਾਈ, ਤੇ ਬੱਚੇ ਉੱਡ ਰਹੇ ਨੇ, ਹਰਾ ਫੁੱਟਾ ਹਰੀ ਬੈਠਾ। ਤੇ ਆਹ ਚਾਦਰਾਂ ਉਧਰੋਂ ਚੱਕ ਕੇ ਲੈਂਦੇ ਆ, ਖੁੱਡਾ ਤਾਂ ਪੈ ਗਿਆ, ਇਹਦੇ ਉੱਪਰ ਚਾਦਰਾਂ ਕਟਿੰਗ ਕਰਕੇ ਰੱਖ ਦਾਂਗੇ। ਦੇਖੋ ਤਾਂ ਓਕੇ ਰਿਪੋਰਟ। ਤੇ ਜਾਲ ਦਿਖਦਾ ਇੱਥੋਂ ਥੋੜ੍ਹਾ ਜਿਹਾ, ਉਹਦੇ ਬਲੈਕ ਰੰਗ ਹੋ ਗਿਆ, ਜਾਲੀ ਕੱਲ੍ਹ ਨੂੰ ਫਿੱਟ ਕਰਾਂਗੇ। ਤੇ ਕਬੂਤਰ ਫਿਰਦੇ ਨੇ, ਦਾਣੇ ਦੂਣੇ ਦੇਖੀਏ ਹੈਗੇ ਇਹਨਾਂ ਕੋਲ। ਥੋੜ੍ਹੇ ਜਿਹੇ ਪਏ ਆ, ਇੱਕ ਟਰੇ 'ਚ, ਦੂਜੀ ਖਾਲੀ ਆ। ਤੇ ਪਾਣੀ ਪੂਣੀ ਪਾਉਣਾ ਹੁਣ ਮੈਂ ਇਹਨਾਂ ਨੂੰ। ਗੁਰੀ, ਤੂੰ ਪਾ ਵੀਰੇ ਇਹਨਾਂ ਨੂੰ ਪਾਣੀ ਪਾ ਦੇ, ਕਬੂਤਰਾਂ ਨੂੰ ਪਾਣੀ ਪਾ ਦੇ ਐਨ। ਇੱਕ ਇੱਕ ਢੱਕਣ ਕਣਕ ਦਾ, ਅੱਧਾ ਅੱਧਾ ਸਰ੍ਹੋਂ ਦਾ, ਠੀਕ ਆ, ਪਾ ਦੇ। ਗੁਰੀ ਸਿੰਘ ਭੇਜਿਆ ਬਾਈ ਕਬੂਤਰ ਅੰਦਰ ਕਰਨ, ਦਾਣੇ ਦੂਣੇ ਪਾਉਣ। ਤੇ ਇੱਧਰ ਕੰਮ ਨਿਬੜਿਆ ਹੋਇਆ, ਖਾਈ ਪੀ ਬੈਠੇ ਨੇ ਸਾਰੇ। ਭਾਊ, ਆਪਾਂ ਉਧਰ ਮੋਟਰ ਤੇ ਵੀ ਜਾ ਕੇ ਆਉਣਾ ਹੈ, ਉਧਰ ਮੋਟਰ ਤੇ। ਲਓ ਵੀ, ਬਣ ਗਿਆ ਖੁੱਡਾ ਫਿਰ ਇੱਕ ਛੋਟਾ ਜਿਹਾ। ਇਹ ਚ ਜੋੜੇ ਵੀ ਲਾ ਦਿਆ ਕਰਾਂਗੇ, ਚੂਚੇ ਵੀ ਛੱਡ ਦਿਆ ਕਰਾਂਗੇ, ਕੋਈ ਚੱਕਰ ਨਹੀਂ। ਠੀਕ ਹੈ, ਹੁਣ ਨਹਾ ਨੂਹ ਕੇ ਚੱਲੇ ਬਾਈ ਆਪਾਂ ਮੋਟਰ ਤੇ। ਉੱਥੇ ਤੂੜੀ ਵਾਲੀ ਮਸ਼ੀਨ ਲੱਗੀ ਹੋਈ ਤੀ, ਉਹ ਕਣਕ ਕੁਣਕ ਜੀ ਕਰਦੀ ਹੈ ਅੰਦਰ, ਜਿਹੜੀ ਮਸ਼ੀਨ ਚੋਂ ਨਿਕਲਦੀ ਹੁੰਦੀ ਹੈ। ਕਬੂਤਰ ਕਬਾਤਰ ਸਾਰਾ ਕੁਝ ਸੈੱਟ ਹੈ। ਬਾਕੀ ਚਲੋ ਚੱਲਦੇ ਆਂ ਆਪਾਂ, ਦੇਖਦੇ ਆਂ ਕਿੰਨੀ ਕੁ ਤੂੜੀ ਬਣ ਗਈ। ਆ ਗਏ ਬਾਈ ਘਰੇ ਗਰਾਊਂਡ ਚੋਂ, ਉਹ ਤੇਰੀ ਗਿਰ ਗਿਆ ਤਾ। ਤੇ ਬੱਚਿਆਂ ਨੂੰ ਪਾਣੀ ਪੂਣੀ ਦੇ ਦਈਏ, ਪਾਣੀ ਪੂਣੀ ਦੇ ਕੇ ਵਲੌਗ ਕਰਾਂਗੇ ਸਵੇਰੇ ਕੰਟੀਨਿਊ। ਤੇ ਹੁਣ ਪਾਣੀ ਪੂਣੀ ਦੇ ਕੇ ਚੱਲਦੇ ਆਂ ਆਪਾਂ। ਪਹੁੰਚ ਗਏ ਬਾਈ ਕੋਠੇ ਤੇ ਸਵੇਰੇ ਸਵੇਰੇ, ਲੱਗੇ ਜਾਲੀ ਲਾਉਣ। ਕਬੂਤਰ ਉੱਡ ਰਹੇ ਨੇ, ਉਹ ਦੇਖੋ, ਥੋੜਾ ਬਲਰ ਹੋ ਜਾਂਦਾ। ਉਹ ਦੇਖੋ, ਓਕੇ ਰਿਪੋਰਟ, ਦੋ ਛਤਰੀ ਤੇ ਬੈਠੇ ਨੇ ਤੇ ਲੱਗੇ ਹੋਏ ਆ ਜਾਲੀ ਦੇ। ਕਮਾਲ ਦੇਖੋ। ਥੱਲੇ ਆ ਗਏ ਤੇ ਬਾਈ ਆਪਾਂ ਕਬੂਤਰਾਂ ਕੋਲ, ਦਾਣੇ ਦੂਣੇ ਪਾਤੇ, ਪਾਣੀ ਪਾਤਾ, ਇਹਨਾਂ ਨੂੰ ਖੋਲ ਕੇ ਉੱਪਰ ਨੂੰ ਚੱਲਦੇ ਆ। ਚਾਹ ਪਾਣੀ ਜਿਹਾ ਲੈ ਕੇ ਚੱਲਦੇ ਆ ਉੱਪਰ ਨੂੰ। ਓਕੇ ਰਿਪੋਰਟਾਂ ਨੇ। ਖੁੱਲ ਜਾ ਭਾਈ, ਦਰ ਟਾਈਟ ਬਹੁਤ ਆ ਯਾਰ ਇਹ, ਇਹਦਾ ਵੀ ਕੋਈ ਹੱਲ ਕਰਾਉਣੇ ਆ ਹੁਣ। ਆਜੋ, ਆਜੋ, ਆਜੋ। ਲਾ ਲਾ ਬਾਈ, ਹੁਣ ਚੱਲਦੇ ਆ ਆਪਾਂ ਉੱਪਰ ਨੂੰ। ਲੱਗਿਆ ਬਈ ਜਾਲੀ ਦੀ ਕਟਿੰਗ ਕਰਨ, ਜਿਹੜੀ ਮਾੜੀ ਮੋਟੀ ਬਾਧ ਘਾਟ ਹੈ, ਉਹ ਲੱਗਿਆ ਆ ਕਟਿੰਗ ਕਰਨ। ਕਬੂਤਰ ਬੈਠੇ ਆ। ਆਪਾਂ ਬੈਠ ਗਏ ਬਈ ਹੁਣ ਦਮ ਲੈਣ। ਦੇਖੋ ਕਿਹੜੀ ਜਗ੍ਹਾ ਬੈਠਾ ਮੈਂ। ਤੇ ਚੰਨਾ ਬੁਲਾਇਆ ਹੁਣ, ਚੰਨਾ ਤੇ ਗੋਗੀ ਲੱਗੇ ਹੋਏ ਆ ਜਾਲ ਬਣਾਉਣ, ਜਾਲੀ ਲੱਗਦੀ ਆ। ਕਬੂਤਰ ਉਹ ਬੈਠੇ ਆ, ਰੱਤਾ ਆਹ ਉੱਡ ਰਿਹਾ, ਆਹ ਦੇਖੋ, ਆਹ ਉੱਡਦਾ, ਹਰੀਆਂ ਕੱਛਾਂ ਗੁਲਾਬੀ ਪੂੰਛ ਵਾਲਾ। ਉਹ ਬਈ ਬਹੁਤ ਕੈੜੀ ਹੋ ਗਈ, ਬੱਚੇ ਵੀ ਬਿਠਾ ਤੇ ਜਾਲ 'ਚ। ਆ ਬੈਠੇ ਆ ਖੁੱਲੇ, ਰੱਤਾ ਉੱਡਦਾ ਇੱਥੇ। ਇੱਕ ਜਾਲੀ ਘਟ ਗਈ ਗੇਟ ਦੀ ਬਸ, ਇਹ ਹੁਣ ਜਾਂਦੇ ਆ ਖਮਾਣੋਂ ਤੋਂ ਲੈ ਕੇ ਆਉਂਦੇ ਆ। ਠੀਕ ਹੈ ਚੰਨੇ, ਓਕੇ ਰਿਪੋਰਟ। ਪਹੁੰਚ ਗਏ ਬਾਈ ਖਮਾਣੋਂ, ਗਏ ਆ ਸਮਾਨ ਲੈਣ ਗੋਗੀ ਹੋਣੀ, ਜਿਹੜੀ ਜਾਲੀ ਘਟੀ ਆ ਤੇ ਪੇਚ ਪੂਚ ਜੇ, ਉਹ ਤੋਂ ਬਾਅਦ ਚੱਲਦੇ ਆ ਫਿਰ ਆਪਾਂ ਘਰ ਨੂੰ। ਕੋਠੇ ਤੇ ਪਹੁੰਚ ਗਏ ਬਾਈ, ਸਿੱਧਾ ਜਾਲੀ ਕੋਲ ਲੱਗਿਆ ਲਾਉਣ ਬਸ, ਜਿਹੜੀ ਘਾਟ ਬਾਤੀ ਮਾੜੀ ਮੋਟੀ। ਠੀਕ ਆ, ਜੱਸਾ ਵੀ ਪਹੁੰਚ ਗਿਆ। ਹਾਂ, ਠੀਕ ਆ ਜੱਸੇ, ਕਰਦੇ ਆ ਫਿੱਟ ਫਿਰ। ਰੱਤਾ ਵੀ ਆ ਗਿਆ ਬਾਈ ਆਪਣਾ, ਕਿੱਥੇ ਗਿਆ ਸਾਲਾ? ਆ ਉੜ ਗਿਆ ਫੇਰ, ਬਹਿ ਗਿਆ ਤਾਂ ਬਾਈ, ਹੁਣ ਫੇਰ ਉੜ ਗਿਆ। ਤੇ ਬੱਚੇ ਵੀ ਹੁਣ ਟਪੂਸੀਆਂ ਮਾਰ ਰਹੇ ਆ ਅੰਦਰ ਆਉਣ ਨੂੰ। ਇਧਰ ਬਾਂਸ ਬੂੰਸ ਵੱਢ ਰਹੇ ਆ। ਜਾਲ ਆਉਣ ਤੁਹਾਨੂੰ ਦਿਖਾਵਾਂਗੇ ਕੱਲ ਨੂੰ। ਆ ਲੱਕੜੀ ਵੱਢੇ ਤੇ ਘਸਦਾ ਬਹੁਤ ਛੇਤੀ ਆਇਆ ਨਾ। ਹਾਂ, ਖੈਰ ਬੋਟ। ਚੱਲ ਵੀ ਜੱਸੇ ਅੰਦਰ ਨੂੰ ਹੁਣ। ਨਿਬੜ ਗਿਆ ਬਾਈ ਕੰਮ। ਚੱਲਦੇ ਆ ਥੱਲੇ ਨੂੰ ਹੁਣ। ਥੱਲੇ ਦਾਣਾ ਪਾਣੀ ਜਿਹਾ ਪਾ ਦਈਏ। ਕਬੂਤਰ ਕਿੱਥੇ ਗਿਆ? ਇੱਥੇ ਉੱਡਦਾ ਤਾਂ ਹੁਣ।
ਸਾਲਾ ਕਿੱਧਰ ਗਿਆ? ਇੱਕ ਮਿੰਟ ਦੇਖਦਾ, ਇੱਕ ਮਿੰਟ, ਬਹਿ ਬੂ ਤਾਂ ਨਹੀਂ ਗਿਆ। ਆ ਫਿਰਦਾ, ਆ ਫਿਰਦਾ ਰੱਤਾ। ਚਲੋ ਉੜਨ ਦੋ। ਖੁੱਡਾ ਦੇਖ ਲਓ, ਲਪਾਈ ਲਪਾਈ ਕਰਤੀ। ਨੂਰੀ ਫਿਰਦੀ ਅੰਦਰ, ਕੱਖ ਖਾ ਰਹੀ ਆ, ਕਬੂਤਰ ਫਿਰਦੇ ਨੇ ਬਾਹਰ। ਜਾਲ ਦਿਖਾਵਾਂਗੇ ਉੱਪਰ ਵਾਲਾ ਕੱਲ੍ਹ ਨੂੰ ਤੁਹਾਨੂੰ। ਹੁਣ ਆ ਗਏ ਬਾਈ ਆਪਾਂ ਪਿੱਛੇ ਕਬੂਤਰਾਂ ਕੋਲ। ਆ ਪਾਣੀ ਲਾ ਦਈਏ ਇੱਥੇ ਕੁੰਡਿਆਂ ਜਿਹਾਂ ਨੂੰ, ਆਏਂ ਪਕੜ ਜੀ ਕਰ ਲੈਣਗੇ, ਹੋਰ ਤਾਂ ਕੋਈ ਚੱਕਰ ਨਹੀਂ ਵਾਲਾ। ਓਕੇ, ਬਾਕੀ ਆ ਤਾਂ ਗਿੱਲੀ ਹੋਈ ਲਪਾਈ ਹਲੇ ਅੱਜ ਕਰੀ ਆ। ਤੇ ਨੂਰੀ ਅੰਦਰ ਆ ਮੈਨੂੰ ਲੱਗਦਾ। ਹਾਂ, ਉਹ ਖੜੀ ਆ। ਹੁਣ ਕਬੂਤਰਾਂ ਦਾ ਪਾਣੀ ਪੂਣੀ ਕਰ ਦਈਏ ਚੇਂਜ ਤੇ ਰੱਖੀਏ ਇਹਨਾਂ ਨੂੰ ਦਾਣੇ ਦੂਣੇ। ਦਾਣੇ ਵਾਲੀਆਂ ਟਰੇਆਂ ਜੀਆਂ ਹੋ ਗਈਆਂ ਖਤਮ। ਆਪਣਾ ਰੱਤਾ ਤੁਹਾਨੂੰ ਮੈਂ ਦਿਖਾਉਣਾ, ਖੜ੍ਹ ਜਾਓ ਇੱਕ ਮਿੰਟ ਬਾਈ। ਆਹ ਫਿਰਦਾ, ਖੜ੍ਹ ਜਾ, ਇੱਧਰ ਘੁੰਮ ਗਿਆ। ਕਿੱਥੇ ਗਿਆ? ਇੱਧਰ ਨੂੰ ਆਊਗਾ ਹੁਣ। ਆਹ ਫਿਰਦਾ। ਓਕੇ, ਮਗਰ ਪਤਾ ਨਹੀਂ ਕਿਹਦਾ। ਚਲੋ ਜੱਸੇ, ਪਾਣੀ ਭਰ ਲਾ। ਦਾਣਾ ਪਾਣੀ ਚੁਗ ਲਿਆ, ਬੱਚਿਆਂ ਨੂੰ ਪਾਣੀ ਪੂਣੀ ਦੇਤਾ। ਦੋ ਕਬੂਤਰੀਆਂ ਦੇ ਗੇੜੇ ਕਢਾ ਲਈਏ ਨਵੀਆਂ ਦੇ। ਹੁਣ ਮੌਸਮ ਠੰਡਾ ਥੋੜਾ ਜਿਹਾ, ਆਇਆ ਧੁੱਪ 'ਚ ਫਿਰ ਆਲੇ ਦੁਆਲੇ ਬਹਿ ਜਾਂਦੀਆਂ। ਨਵੀਆਂ ਉਡਾਉਣੀਆਂ ਨੇ ਦੋ, ਦੇਖਦੇ ਆ ਘੇਰੇ ਘੂਰੇ ਕਢਾ ਕੇ। ਇੱਕ ਤਾਂ ਕਿੱਥੇ ਹਰੀਕਾਂਤ ਵਾਲੀ ਆ ਫਿਰਦੀ ਆ। ਇੱਕ ਉਡਾਉਣੀ ਆ ਲਾਲ ਚੀਨੀ ਹਰੀਕਾਂਤ ਵਾਲੀ, ਇੱਕ ਉਡਾਉਣੀ ਆ ਚਿੱਟੀਆਂ ਅੱਖਾਂ ਦੀ ਹਰੀ ਲਾਲ ਕੱਛ ਦੀ। ਜੈਸੇ ਹਰੀ ਇਕੱਠੀਆਂ ਹੀ ਛੱਡਦੀਆਂ ਨਾ ਇਹ, ਛੱਡ ਦੇ ਚੱਲ। ਚਲੋ ਓਕੇ ਰਿਪੋਰਟ। ਬਹੁਤ ਚਿਰ ਮਗਰੋਂ ਉਡਾਈ ਆ ਉਹ ਤਾਂ ਬਾਈ। ਲੈ, ਓਕੇ ਰਿਪੋਰਟ। ਚੱਲ ਚੱਲ ਚੱਲ, ਹੋ ਜਾ ਕਾਇਮ। ਉੜ ਗਈਆਂ ਬਾਈ ਦੋਏ। ਹਰੀਕਾਂਤ ਵਾਲੀ ਤਾਂ ਹੋ ਜਾਂਦੀ ਆ, ਰੱਤਾ ਆ ਫਿਰਦਾ ਤੇ ਹਰੀ ਲਾਲ ਕੱਛ ਦੀ ਆ ਜਾਂਦੀ। ਲਓ ਜੀ ਮਿੱਤਰੋ, ਲੱਗੇ ਆ ਕਬੂਤਰ ਖੋਲ੍ਹਣ। ਆ ਜਾਓ ਬਈ, ਕਿਉਂਕਿ ਨਵੀਂ ਕਬੂਤਰੀ ਨੂੰ ਫਿਰ ਆਪਾਂ ਟਾਈਮ ਜੇ ਨਾਲ ਤਾਰ ਲਈਏ। ਆਹ ਦੇਖੋ ਕਿੱਥੇ ਲੱਗੀ ਖੜੀ ਆ, ਆਹ ਦੇਖੋ। ਤੇ ਆਹ ਰੱਤਾ ਦੇਖੋ ਹੁਣ ਕਿੱਥੇ ਲੱਗਿਆ।
ਇਹ ਥੱਲੇ ਹੀ ਨਾ ਆ ਜਾਵੇ।
ਰੱਤਾ ਆ ਜਾਵੇ ਕੋਈ ਨਾ, ਵਧੀਆ ਥੱਲੇ ਲੱਗ ਜੂ। ਆਹ ਆ ਗਈ। ਤੇ ਹਰੀਕਾਂਤ ਵਾਲੀ ਤਾਂ ਤੁਹਾਨੂੰ ਪਤਾ ਲੰਬੀ ਬਾਹਲੀ ਉੱਡਦੀ ਆ। ਆਹ ਦੇਖੋ, ਆਹ ਫਿਰਦੀ ਆ ਮੂਹਰੇ ਕਬੂਤਰੀ, ਮਗਰ ਰੱਤਾ ਫਿਰਦਾ। ਹਰੀਕਾਂਤ ਵਾਲੀ ਉਹ ਫਿਰਦੀ ਆ, ਉਹ ਦੇਖੋ, ਇਹ ਤੁਹਾਨੂੰ ਦਿਖਾ ਦਿੰਦਾ, ਉਹ ਦੇਖੋ, ਆ ਗਈ ਬਾਈ, ਥੋੜ੍ਹੇ ਪੈਰ ਸਾਈਡ ਤੇ ਲਾਏ ਸੀ, ਪਰ ਫੇਰ ਵੀ ਆ ਗਈ ਕਬੂਤਰੀ ਜਿਹੜੀ ਪਹਿਲੇ ਦਿਨ ਉਡਾਈ ਤੀ ਨਾਲੇ। ਤੇ ਹਰੇ ਸਾਤੇ ਵਾਲੀ ਤਾਂ ਉੱਚੀ ਫਿਰਦੀ ਆ। ਕਿੱਥੇ ਗਏ, ਨਿਗਾਹ ਮਾਰ, ਤੁਹਾਨੂੰ ਦਿਖਾ ਦਿੰਦੇ ਆ। ਉੱਧਰ ਜ਼ਿਆਦਾ ਉੱਡਦੀ ਆ ਉਹ, ਅੱਗੇ ਦੇਖਿਆ ਹੀ ਆਪਾਂ ਨੇ। ਖੜ੍ਹ ਜੋ, ਆ ਜਾਣ ਦੋ, ਕੋਈ ਨਾ। ਇਹ ਆ ਗਈ, ਇਹੀ ਮੇਨ ਇਹਦਾ ਹੀ ਚੱਕਰ ਤਾ। ਆ ਗਈ, ਆਹ ਦੇਖ ਲਓ, ਹਰੇ ਸਾਤੇ ਵਾਲੀ ਆ ਫਿਰਦੀ ਆ। ਆ ਜਾਣ ਦੋ, ਇੱਕ ਮਿੰਟ ਦਿਖਾਉਣਾ। ਆਹ ਦੇਖੋ। ਚਲੋ, ਇਹ ਤਾਂ ਆਜੂ, ਉੱਚੀ ਬਾਹਲੀ ਫਿਰਦੀ ਆ, ਕੋਈ ਚੱਕਰ ਨਹੀਂ। ਫਿਰਦੇ ਨੇ ਕਬੂਤਰ ਬਾਹਰ। ਆ ਡੱਬਿਆ ਲੱਗੇ ਆ ਬਾਈ ਕਬੂਤਰ ਬੰਦ ਕਰਨ। ਹਰੇ ਸਾਤੇ ਵਾਲੀ ਤਾਂ ਉੱਡਦੀ ਆ ਹਲੇ, ਇਹਨਾਂ ਨੂੰ ਕਰੀਏ ਬੰਦ ਟਾਈਮ ਜੇ ਨਾਲ। ਓਹੋ, ਹਰੀ ਉੱਡ ਗਈ ਤੀ। ਬਾਕੀ ਦੇਖਦੇ ਆ ਹੁਣ, ਉਹਨੂੰ ਬਾਅਦ ਚ ਉਤਾਰ ਲਾਂਗੇ। ਹਾਲੇ ਤਾਂ ਉਹ ਫਿਰਦੀ ਆ। ਹੋ ਗਏ ਸਾਰੇ ਅੰਦਰ? ਕੱਲ੍ਹ ਦੋ ਬਾਹਰ ਹੀ ਛੱਡ ਗਿਆ ਤਾ, ਤੂੰ ਚੈੱਕ ਕਰ। ਆਹ ਫਿਰਦੀ ਆ ਹਰੇ ਸਾਤੇ ਵਾਲੀ, ਹਾਲੇ ਤਾਂ ਫਿਰੂਗੀ ਇਹ, ਹਲੇ ਨਹੀਂ ਆਉਂਦੀ। ਆ ਗਈ ਬਾਈ ਹਰੀਕਾਂਤ ਵਾਲੀ ਵੀ। ਮੈਂ ਕਿਹਾ ਇਹਨੂੰ ਉਤਾਰ ਲਈਏ ਪਹਿਲਾਂ, ਮਗਰ ਇਹ ਰੱਤਾ ਫਿਰਦਾ। ਕੱਢ ਲਏ ਕਬੂਤਰ ਬਾਹਰ। ਹਰੀਕਾਂਤ ਵਾਲੀ ਵੀ ਆ ਗਈ ਬਾਈ, ਉਹ ਆ ਗਈ, ਉਹ ਬੈਠੀ ਹੈ ਮੌਜੀ ਜੀ ਉਹ। ਹੁਣ ਕਰ ਦਈਏ ਆਪਾਂ ਬੰਦ ਇਹਨਾਂ ਨੂੰ। ਆ ਜਾਓ ਬਈ, ਚਲੋ, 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 ਵੈਰੀ ਗੁੱਡ। ਗਏ ਵੀ ਸਾਰੇ ਹੀ ਅੰਦਰ, ਰਹਿ ਗਏ ਦੋ ਕੁ। ਚੱਲ ਵੀ ਚੱਲ, ਚਲੋ ਓਕੇ ਰਿਪੋਰਟਾਂ ਨੇ। ਵਲੌਗ ਤਾਂ ਬਾਈ ਮੈਂ ਭੁੱਲ ਏ ਗਿਆ ਤਾ, ਖੇਲ ਖੂਲ ਕੇ ਹਟ ਗਏ। ਲਾਈਟ ਆ ਗਈ ਤੇ ਫੁਆਰੇ ਫੂਰੇ ਚਲਾਏ ਹੋਏ ਆ ਗਰਾਊਂਡ 'ਚ ਘਾਹ ਨੂੰ ਪਾਣੀ ਲਾਉਣ ਨੂੰ, ਤੇ ਕਿਆਰੀਆਂ ਨੂੰ ਲਾ ਰਹੇ ਆ ਪਾਣੀ। ਇਹਨਾਂ 'ਚ ਪਾਤਾ, ਇੱਧਰ ਰਹਿ ਗਿਆ। ਪਾਣੀ ਪੂਣੀ ਲਾ ਕੇ ਚੱਲਦੇ ਆਂ ਘਰ ਨੂੰ। ਲਓ ਵੀ ਮਿੱਤਰੋ, ਘਰ ਪਹੁੰਚ ਗਏ, ਬੱਚਿਆਂ ਨੂੰ ਪਾਣੀ ਪੂਣੀ ਦੇਤਾ। ਤੇ ਆਹ ਖੜ੍ਹੀ ਆ ਨੂਰੀ, ਅੱਖਾਂ ਚਮਕਦੀਆਂ ਕੱਲੀ। ਖੜ੍ਹ ਜਾ, ਬਲਰ ਕਾਹਤੇ ਹੋ ਗਿਆ ਬਾਈ? ਹੈਂ, ਇੱਕ ਮਿੰਟ, ਬਲਰ ਹੋ ਗਿਆ, ਰੁਕ ਜਾਓ। ਆਹ ਖੜ੍ਹੀ ਆ ਨੂਰੀ, ਅੱਖਾਂ ਚਮਕਦੀਆਂ ਨੂਰੀ ਦੀਆਂ। ਤੇ ਖੁੱਡੇ 'ਚ ਥੋੜ੍ਹੀ ਜਿਹੀ ਮਿੱਟੀ ਪਾਈ ਆ ਬਾਈ, ਥੋੜ੍ਹੀ ਜਿਹੀ, ਉਹ ਦੇਖੋ, ਬਾਕੀ ਬਾਅਦ 'ਚ ਪਾਵਾਂਗੇ। ਚਲੋ ਹੁਣ ਚੱਲੀਏ ਭਾਈ ਬਈ, ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਾਂਗੇ ਹੁਣ ਅਗਲੇ ਵਲੌਗ 'ਚ।